ਚੁਣੇ ਹੋਏ ਸਰਪੰਚ ਨੂੰ ਵੀਰੇ ਥਾਪੜੇ ਲਾਓ, ਇਹਨੂੰ ਅੰਦਰ ਸਿੱਟੋ, ਇਹਨੂੰ ਪਰਚੇ ਪਾਓ, ਇਹਦੇ ਤੇ ਪਰਚੇ ਪਾਓ। ਉਹ ਕੀ MLA ਨੇ ਕੀ ਕੁਛ ਨਹੀਂ ਕੀਤਾ ਸਾਡੇ ਭਰਾ ਨਾਲ। ਨੱਕ ਨਾਲ ਲਕੀਰਾਂ ਕਢਾ ਕੇ ਰੱਖੀਆਂ ਨੇ, ਝੂਠੇ ਪਰਚੇ ਪਾ ਕੇ ਰੱਖੇ ਨੇਗੇ। ਸੜਿਆ ਬੰਦਾ ਇੱਥੇ ਜੁਕੀ ਨਾ ਜਾ ਕੇ ਡੀਸੀ ਦਫ਼ਤਰ ਐਸਐਸਪੀ ਖੜ ਜੂ, ਮੇਰਾ ਲਾਇਸੈਂਸ ਬਣਾ ਦਿਓ। ਉਧਰ ਲਾਹ ਬੁੱਕ ਕੇ ਸਪੂਨ ਮਾਰਦਾ, ਇਹਦਾ ਲਾਇਸੈਂਸ ਬਣਾ ਦੇ ਬਾਈ, ਆ ਮੇਰਾ ਬੰਦਾ ਆ ਗਿਆ, ਲਾਇਸੈਂਸ ਬਣਾ ਦੇ। ਅੱਛਾ, ਜੇ ਕੋਈ ਸਾਡੇ ਵਰਗਾ ਜਾ ਕੇ ਗੱਲ ਕਰੂਗਾ ਵੀ ਸਾਡਾ ਅਸਲਾ ਦੇ ਦਿਓ, ਸਾਡਾ ਲਾਇਸੈਂਸ ਬਣਾ ਦਿਓ, ਨਾ ਜੀ ਤੁਹਾਡਾ ਨਹੀਂ ਦੇਣਾ, ਤੁਸੀਂ ਤਾਂ ਪਾਰਟੀ ਦੇ ਉਲਟ ਚੱਲਦੇ ਹੋ, ਤੁਸੀਂ ਤਾਂ ਪੰਜਾਬ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤਾਂ ਪੰਜਾਬ ਨੂੰ ਬਚਾਉਣ ਦੀ ਗੱਲਾਂ ਕਰਦੇ ਹੋ। ਇਹੀ ਸਰਪੰਚ ਸਾਹਿਬ ਨੇ ਜਾ ਜਾ ਕੇ ਲੇਲਣੀਆਂ ਕੱਢੀਆਂ ਵੀ ਮੇਰਾ ਲਾਇਸੈਂਸ ਦੇ ਦਿਓ, ਮੇਰਾ ਅਸਲਾ ਦੇ ਦਿਓ। ਸਿਫਾਰਸ਼ਾਂ ਦੇ ਨਾਲ ਸਾਰਾ ਕੁਝ ਚੱਲਦਾ ਉੱਥੇ। ਸਾਨੂੰ ਇਸ ਚੀਜ਼ ਦਾ ਦੁੱਖ ਨਹੀਂ, ਸਾਡੇ ਭਰਾ ਨੇ ਕੁਰਬਾਨੀ ਦਿੱਤੀ ਆ, ਸੱਚ ਬੋਲਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੱਸੋ ਵਾਰੀਆਂ ਕਿਹਦੀਆਂ ਕਿਹਦੀਆਂ ਹੋਣਗੀਆਂ? ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੇ ਜਾਣਾ ਕਿੱਧਰ ਨੂੰ ਆ? ਤੁਸੀਂ ਇੱਥੇ ਆ ਕੇ ਝੂਠੀਆਂ ਰਾਜਨੀਤੀਆਂ ਕਰਦੇ ਹੋ। ਸਾਡਾ ਭਗਵੰਤ ਮਾਨ ਨਾਲ ਹੈ ਵੈਰ, ਹੋਰ ਪਾਵੇ ਪਰਚੇ। ਮੇਰੀਆਂ ਭੈਣਾਂ ਉੱਪਰ ਪਰਚੇ ਪਏ ਨੇ, ਜੇਲ੍ਹਾਂ ਕੱਟੀਆਂ ਨੇ। ਕਲਕੱਤਾ ਸਾਹਿਬ ਮੇਰੇ ਪਿੱਛੇ ਜਾ ਕੇ ਖੜਿਆ ਸੀਗਾ। ਇਸ ਕਰਕੇ ਇਹ ਜਿੰਨੇ ਵੀ ਤੁਸੀਂ ਇੱਥੇ ਲੋਕ ਬੈਠੇ ਹੋ, ਤੁਹਾਨੂੰ ਆਪਣੀ ਪੀੜ੍ਹੀ ਥੱਲੇ ਸੋਟੀ ਮਾਰਨੀ ਪੈਣੀ ਆ ਮਾੜੀ ਜੀ। ਪੁੱਤ ਤੁਹਾਡੇ ਹੀ ਮਰਨਗੇ ਜੇ ਤੁਸੀਂ ਹੁਣ ਨਾ ਲੜੇ। ਆਉਣ ਵਾਲੇ ਸਮੇਂ ਦੇ ਤੁਹਾਡੇ ਪੰਜਾਬ ਦਾ ਚੁਣੇ ਹੋਏ ਸਰਪੰਚ ਨੂੰ ਵੀਰੇ ਥਾਪੜੇ ਲਾਓ, ਇਹਨੂੰ ਅੰਦਰ ਸਿੱਟੋ, ਇਹਨੂੰ ਪਰਚੇ ਪਾਓ, ਇਹਦੇ ਤੇ ਪਰਚੇ ਪਾਓ। ਉਹ ਕੀ MLA ਨੇ ਕੀ ਕੁਛ ਨਹੀਂ ਕੀਤਾ ਸਾਡੇ ਭਰਾ ਨਾਲ। ਨੱਕ ਨਾਲ ਲਕੀਰਾਂ ਕਢਾ ਕੇ ਰੱਖੀਆਂ ਨੇ, ਝੂਠੇ ਪਰਚੇ ਪਾ ਕੇ ਰੱਖੇ ਨੇਗੇ। ਸੜਿਆ ਬੰਦਾ ਇੱਥੇ ਜੁਕੀ ਨਾ ਜਾ ਕੇ ਡੀਸੀ ਦਫ਼ਤਰ ਐਸਐਸਪੀ ਖੜ ਜੂ, ਮੇਰਾ ਲਾਇਸੈਂਸ ਬਣਾ ਦਿਓ। ਉਧਰ ਲਾਹ ਬੁੱਕ ਕੇ ਸਪੂਨ ਮਾਰਦਾ, ਇਹਦਾ ਲਾਇਸੈਂਸ ਬਣਾ ਦੇ ਬਾਈ, ਆ ਮੇਰਾ ਬੰਦਾ ਆ ਗਿਆ, ਲਾਇਸੈਂਸ ਬਣਾ ਦੇ। ਅੱਛਾ, ਜੇ ਕੋਈ ਸਾਡੇ ਵਰਗਾ ਜਾ ਕੇ ਗੱਲ ਕਰੂਗਾ ਵੀ ਸਾਡਾ ਅਸਲਾ ਦੇ ਦਿਓ, ਸਾਡਾ ਲਾਇਸੈਂਸ ਬਣਾ ਦਿਓ, ਨਾ ਜੀ ਤੁਹਾਡਾ ਨਹੀਂ ਦੇਣਾ, ਤੁਸੀਂ ਤਾਂ ਪਾਰਟੀ ਦੇ ਉਲਟ ਚੱਲਦੇ ਹੋ, ਤੁਸੀਂ ਤਾਂ ਪੰਜਾਬ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤਾਂ ਪੰਜਾਬ ਨੂੰ ਬਚਾਉਣ ਦੀ ਗੱਲਾਂ ਕਰਦੇ ਹੋ। ਇਹੀ ਸਰਪੰਚ ਸਾਹਿਬ ਨੇ ਜਾ ਜਾ ਕੇ ਲੇਲਣੀਆਂ ਕੱਢੀਆਂ ਵੀ ਮੇਰਾ ਲਾਇਸੈਂਸ ਦੇ ਦਿਓ, ਮੇਰਾ ਅਸਲਾ ਦੇ ਦਿਓ। ਸਿਫਾਰਸ਼ਾਂ ਦੇ ਨਾਲ ਸਾਰਾ ਕੁਝ ਚੱਲਦਾ ਉੱਥੇ। ਸਾਨੂੰ ਇਸ ਚੀਜ਼ ਦਾ ਦੁੱਖ ਨਹੀਂ, ਸਾਡੇ ਭਰਾ ਨੇ ਕੁਰਬਾਨੀ ਦਿੱਤੀ ਆ, ਸੱਚ ਬੋਲਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੱਸੋ ਵਾਰੀਆਂ ਕਿਹਦੀਆਂ ਕਿਹਦੀਆਂ ਹੋਣਗੀਆਂ? ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੇ ਜਾਣਾ ਕਿੱਧਰ ਨੂੰ ਆ? ਤੁਸੀਂ ਇੱਥੇ ਆ ਕੇ ਝੂਠੀਆਂ ਰਾਜਨੀਤੀਆਂ ਕਰਦੇ ਹੋ। ਸਾਡਾ ਭਗਵੰਤ ਮਾਨ ਨਾਲ ਹੈ ਵੈਰ, ਹੋਰ ਪਾਵੇ ਪਰਚੇ। ਮੇਰੀਆਂ ਭੈਣਾਂ ਉੱਪਰ ਪਰਚੇ ਪਏ ਨੇ, ਜੇਲ੍ਹਾਂ ਕੱਟੀਆਂ ਨੇ। ਕਲਕੱਤਾ ਸਾਹਿਬ ਮੇਰੇ ਪਿੱਛੇ ਜਾ ਕੇ ਖੜਿਆ ਸੀਗਾ। ਇਸ ਕਰਕੇ ਇਹ ਜਿੰਨੇ ਵੀ ਤੁਸੀਂ ਇੱਥੇ ਲੋਕ ਬੈਠੇ ਹੋ, ਤੁਹਾਨੂੰ ਆਪਣੀ ਪੀੜ੍ਹੀ ਥੱਲੇ ਸੋਟੀ ਮਾਰਨੀ ਪੈਣੀ ਆ ਮਾੜੀ ਜੀ। ਪੁੱਤ ਤੁਹਾਡੇ ਹੀ ਮਰਨਗੇ ਜੇ ਤੁਸੀਂ ਹੁਣ ਨਾ ਲੜੇ। ਆਉਣ ਵਾਲੇ ਸਮੇਂ ਦੇ ਤੁਹਾਡੇ ਪੰਜਾਬ ਦਾ ਚੁਣੇ ਹੋਏ ਸਰਪੰਚ ਨੂੰ ਵੀਰੇ ਥਾਪੜੇ ਲਾਓ, ਇਹਨੂੰ ਅੰਦਰ ਸਿੱਟੋ, ਇਹਨੂੰ ਪਰਚੇ ਪਾਓ, ਇਹਦੇ ਪਰਚੇ ਪਾਓ। ਉਹ ਕੀ MLA ਨੇ ਕੀ ਕੁਛ ਨਹੀਂ ਕੀਤਾ ਸਾਡੇ ਭਰਾ ਨਾਲ? ਨੱਕ ਨਾਲ ਲਕੀਰਾਂ ਕਢਾ ਕੇ ਰੱਖੀਆਂ ਨੇ, ਝੂਠੇ ਪਰਚੇ ਪਾ ਕੇ ਰੱਖੇ ਨੇਗੇ। ਸੜਿਆ ਬੰਦਾ ਇੱਥੇ ਜੁਗੀ ਨਾ ਜਾ ਕੇ ਡੀਸੀ ਦਫ਼ਤਰ ਐਸਐਸਪੀ ਖੜ ਜੂ, ਮੇਰਾ ਲਾਇਸੈਂਸ ਬਣਾ ਦਿਓ। ਉਧਰ ਲਾਭ ਬੁੱਕ ਕੇ ਸਪੂਨ ਮਾਰਦਾ, ਇਹਦਾ ਲਾਇਸੈਂਸ ਬਣਾ ਦੇ ਬਾਈ, ਆ ਮੇਰਾ ਬੰਦਾ ਆ ਗਿਆ, ਲਾਇਸੈਂਸ ਬਣਾ ਦੇ। ਅੱਛਾ, ਜੇ ਕੋਈ ਸਾਡੇ ਵਰਗਾ ਜਾ ਕੇ ਗੱਲ ਕਰੂਗਾ ਵੀ ਸਾਡਾ ਅਸਲਾ ਦੇ ਦਿਓ, ਸਾਡਾ ਲਾਇਸੈਂਸ ਬਣਾ ਦਿਓ, ਨਾ ਜੀ ਤੁਹਾਡਾ ਨਹੀਂ ਦੇਣਾ, ਤੁਸੀਂ ਤਾਂ ਪਾਰਟੀ ਦੇ ਉਲਟ ਚੱਲਦੇ ਹੋ, ਤੁਸੀਂ ਤਾਂ ਪੰਜਾਬ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤਾਂ ਪੰਜਾਬ ਨੂੰ ਬਚਾਉਣ ਦੀ ਗੱਲਾਂ ਕਰਦੇ ਹੋ। ਇਹੀ ਸਰਪੰਚ ਸਾਹਿਬ ਨੇ ਜਾ ਜਾ ਕੇ ਲੈ ਲੈਣੀਆਂ ਕੱਢੀਆਂ ਵੀ ਮੇਰਾ ਲਾਇਸੈਂਸ ਦੇ ਦਿਓ, ਮੇਰਾ ਅਸਲਾ ਦੇ ਦਿਓ। ਸਿਫਾਰਸ਼ਾਂ ਦੇ ਨਾਲ ਸਾਰਾ ਕੁਝ ਚੱਲਦਾ ਉੱਥੇ। ਸਾਨੂੰ ਇਸ ਚੀਜ਼ ਦਾ ਦੁੱਖ ਨਹੀਂ, ਸਾਡੇ ਭਰਾ ਨੇ ਕੁਰਬਾਨੀ ਦਿੱਤੀ ਆ, ਸੱਚ ਬੋਲਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੱਸੋ ਵਾਰੀਆਂ ਕਿਹਦੀਆਂ ਕਿਹਦੀਆਂ ਹੋਣਗੀਆਂ? ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੇ ਜਾਣਾ ਕਿੱਧਰ ਨੂੰ ਆ? ਤੁਸੀਂ ਇੱਥੇ ਆ ਕੇ ਝੂਠੀਆਂ ਰਾਜਨੀਤੀਆਂ ਕਰਦੇ ਹੋ। ਸਾਡਾ ਭਗਵੰਤ ਮਾਨ ਨਾਲ ਹੈ ਵੈਰ, ਹੋਰ ਪਾਵੇ ਪਰਚੇ। ਮੇਰੀਆਂ ਭੈਣਾਂ ਉੱਪਰ ਪਰਚੇ ਪਏ ਨੇ, ਜੇਲ੍ਹਾਂ ਕੱਟੀਆਂ ਨੇ। ਕਲਕੱਤਾ ਸਾਹਿਬ ਮੇਰੇ ਪਿੱਛੇ ਜਾ ਕੇ ਖੜਿਆ ਸੀਗਾ। ਇਸ ਕਰਕੇ ਇਹ ਜਿੰਨੇ ਵੀ ਤੁਸੀਂ ਇੱਥੇ ਲੋਕ ਬੈਠੇ ਹੋ, ਤੁਹਾਨੂੰ ਆਪਣੀ ਪੀੜ੍ਹੀ ਥੱਲੇ ਸੋਟੀ ਮਾਰਨੀ ਪੈਣੀ ਆ ਮਾੜੀ ਜੀ। ਪੁੱਤ ਤੁਹਾਡੇ ਹੀ ਮਰਨਗੇ ਜੇ ਤੁਸੀਂ ਹੁਣ ਨਾ ਲੜੇ। ਆਉਣ ਵਾਲੇ ਸਮੇਂ ਦੇ ਤੁਹਾਡੇ ਪੰਜਾਬ ਦਾ
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।